ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਅਦਾਲਤੀਵਾਲਾ ਸਾਡੇ ਨਾਲ ਨੇ। ਅਦਾਲਤੀਵਾਲਾ ਜੀ, ਕੀ ਲੱਗ ਰਿਹਾ, ਕਿਸ ਤਰ੍ਹਾਂ ਰਿਸਪੌਂਸ ਮਿਲੇਗਾ?
ਦੇਖੋ, ਆਮ ਆਦਮੀ ਪਾਰਟੀ ਨੂੰ ਸਾਨੂੰ ਬਹੁਤ ਤਗੜਾ ਰਿਸਪਾਂਸ ਮਿਲ ਰਿਹਾ ਪਬਲਿਕ ਦੇ ਵਿੱਚ। ਮੈਂ ਬਹੁਤ ਬੂਥਾਂ ਤੇ ਗਿਆ ਚੈੱਕ ਕਰਨ ਵਾਸਤੇ, ਮੈਂ ਉੱਥੇ ਦੇਖਿਆ ਵੀ ਪਬਲਿਕ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ, ਵੋਟਰਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ। ਉਹ ਕਹਿੰਦੇ ਸਾਨੂੰ ਤਾਂ ਇੱਕ ਰਸਤਾ ਮਿਲ ਗਿਆ, ਨਹੀਂ ਤੇ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪੈਂਦਾ ਸੀ ਕਿ ਦੋਨੋਂ ਚੋਰ ਨੇ, ਵੱਡਾ ਚੋਰ ਕਿਹੜਾ ਤੇ ਛੋਟਾ ਚੋਰ ਕਿਹੜਾ। ਸੋ ਹੁਣ ਉਹਨਾਂ ਨੂੰ ਇੱਕ ਰਸਤਾ ਮਿਲ ਗਿਆ, ਉਹਨਾਂ ਨੂੰ ਦਿਖ ਗਿਆ ਵੀ ਡਿਵੈਲਪਮੈਂਟ ਕਰ ਸਕਦੀ ਤੇ ਆਮ ਆਦਮੀ ਹੀ ਕਰ ਸਕਦੀ ਹੈ। ਕਾਰਨ ਕੀ? ਕਿਉਂਕਿ ਪਟਿਆਲੇ ਦੇ ਵਿੱਚ ਕੀ ਸਾਰੇ ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਕਰਪਸ਼ਨ ਬਹੁਤ ਜ਼ਿਆਦਾ ਹਾਵੀ ਹੈ। ਕਿਸੇ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਹੁੰਦਾ ਪੈਸੇ ਦੇ ਬਿਨਾਂ। ਪਬਲਿਕ ਬਹੁਤ ਜ਼ਿਆਦਾ ਦੁਖੀ ਹੈ। ਡਿਵੈਲਪਮੈਂਟ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਪਟਿਆਲੇ ਦੀਆਂ ਸੜਕਾਂ ਟੁੱਟੀਆਂ ਪਈਆਂ ਇੱਥੇ ਤੇ ਹਸਪੀਟਲ, ਰਜਿੰਦਰਾ ਹਸਪੀਟਲ ਸੀ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਹਮੇਸ਼ਾ, ਉਹਦਾ ਬਹੁਤ ਬੁਰਾ ਹਾਲ ਹੈ, ਬਿਲਡਿੰਗ ਡਿੱਗਣ ਕਿਨਾਰੇ ਹੈ, ਕੋਈ ਪੈਸਾ ਨਹੀਂ ਉਹਦੇ ਉੱਪਰ ਸਰਕਾਰ ਨੇ ਲਾਇਆ। ਦੂਸਰੀ ਗੱਲ ਰਹੀ ਗੱਲ ਵੀ ਸਕੂਲ ਨੇ ਜਿਹੜੇ ਸਰ, ਸਰਕਾਰੀ ਸਕੂਲ, ਉਹਨਾਂ 'ਚ ਟੀਚਰ ਨਹੀਂ ਹੈ, ਬਿਲਡਿੰਗਾਂ ਦਾ ਬੁਰਾ ਹਾਲ ਹੈ, ਸੀਵਰੇਜ ਜਗ੍ਹਾ ਜਗ੍ਹਾ ਤੋਂ ਟੁੱਟਿਆ ਪਿਆ, ਮਹਾਮਾਰੀ ਫੈਲਣ ਦਾ ਡਰ ਹੈ। ਇਸ ਕਰਕੇ ਲੋਕ ਚਾਹੁੰਦੇ ਨੇ ਕਿ ਇੱਕ ਤਬਦੀਲੀ ਲੈ ਕੇ ਆਈਏ। ਸਾਰੇ ਹੀ ਸਾਡੇ ਵੱਲ ਦੇਖ ਰਹੇ ਨੇ ਔਰ ਸਾਰੇ ਹੀ ਸਾਨੂੰ ਵੱਡੇ ਫਰਕ ਦੇ ਨਾਲ ਜਿਤਾਣਗੇ। ਦੇਖੋ, ਇਹ ਗੱਲਾਂ ਨਾ ਹੁਣ ਪੁਰਾਣੀਆਂ ਹੋ ਚੁੱਕੀਆਂ। ਪਹਿਲਾਂ ਸੀ ਜਦੋਂ ਸਤਾਹਠ ਸਾਲ ਦੇਸ਼ ਆਜ਼ਾਦ ਨੂੰ ਹੋਇਆ ਹੋ ਗਏ ਨੇ, ਕਾਂਗਰਸ ਨੇ ਬਹੁਤ ਜ਼ਿਆਦਾ ਲਾਰੇ ਲਾਏ ਲੋਕਾਂ ਨੂੰ, ਅਕਾਲੀਆਂ ਵੀ ਕੋਈ ਕਸਰ ਬਾਕੀ ਨਹੀਂ ਛੱਡੀ। ਹੁਣ ਨਵਾਂ ਜਿਹੜਾ ਯੂਥ ਹੈ ਨਾ, ਉਹ ਇਸ ਗੱਲ ਨੂੰ ਸਮਝ ਚੁੱਕਿਆ ਵੀ ਸਾਡੀਆਂ ਦੋ ਪੀੜ੍ਹੀਆਂ ਇਹਨਾਂ ਨੇ ਖਪਾ ਦਿੱਤੀਆਂ ਲਾਰੇ ਲੱਪਿਆਂ 'ਚ, ਹੁਣ ਅਸੀਂ ਨਹੀਂ ਇਹ ਲਾਰੇ ਲੱਪੇ ਚਾਹੁੰਦੇ। ਜੇ ਡਿਵੈਲਪਮੈਂਟ ਕਰਨਗੇ ਤਾਂ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ, ਨਹੀਂ ਤੇ ਨਹੀਂ। ਪਰ ਪਿਛਲੇ ਸਮੇਂ ਡਿਵੈਲਪਮੈਂਟ ਹੋਈ ਨਹੀਂ, ਇਸ ਕਰਕੇ ਕੋਈ ਯੂਥ ਤਿਆਰ ਨਹੀਂ ਹੈਗਾ ਇਹਨਾਂ ਨੂੰ ਵੋਟ ਦੇਣ ਨੂੰ। ਪਬਲਿਕ ਸਾਡੇ ਨਾਲ ਖੜੀ ਹੈ, ਪਬਲਿਕ ਚੇਂਜ ਚਾਹੁੰਦੀ ਹੈ।